ਭਰਾਵਾਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਸਾਰਿਆਂ ਵਾਸਤੇ ਯਾਰ ਅੱਜ ਮੈਂ ਨਾ ਦੁਨੀਆ ਦੀ ਲਾ ਲਓ, ਦੁਨੀਆ ਦੀ ਸਭ ਤੋਂ ਸੋਹਣੀ ਬਰੀਡ ਦਿਖਾਉਣ ਲੱਗਿਆ ਗਾ। ਤੇ ਪਤੰਦਰ ਦੇ ਸਾਰੇ ਪਰਾਂ ਭੱਜ ਗਏ। ਤੇ ਆਪਣੇ ਭਰਾ ਹੋਰਾਂ ਦਾ ਨਾ ਫਾਰਮ ਹੈ, ਹੀਰੋ ਕਲਾਂ ਦੇ ਵਿੱਚ ਪੈਂਦਾ ਹੈਗਾ। ਕਿਸੇ ਨੇ ਵੀ ਆਪਣਾ ਸ਼ੌਂਕ ਪੂਰਾ ਕਰਨਾ ਜਾਂ ਜਿਨ੍ਹਾਂ ਦੇ ਘਰੇ ਛੋਟੇ ਬੱਚੇ ਨੇ ਜਾਂ ਵੱਡੇ ਬੱਚੇ ਵੀ ਲਾ ਲਓ, ਫੋਨ ਦੀ ਲਤ ਲੱਗੀ ਪਈ ਆ, ਹਟ ਨਹੀਂ ਰਹੇ, ਮੈਂ ਕਹਿੰਦਾ ਤੁਸੀਂ ਇੱਕ ਵਾਰੀ ਆਹ ਸ਼ੈ ਲੈ ਕੇ ਦੇ ਦਿਓ। ਹੁਣ ਤੁਸੀਂ ਪਹਿਲਾਂ ਤਾਂ ਆਪ ਦੇਖੋ, ਸਭ ਤੋਂ ਪਹਿਲਾਂ ਲਵਿਆ ਕਿ ਦਿਖਾਈ ਲੈ ਯਾਰ, ਕਿਉਂ ਨਹੀਂ ਮੋਹ ਕਰੂਗਾ ਇਹਨੂੰ ਘਰੇ ਰੱਖਣ ਦਾ। ਔਰ ਜੇ ਤੁਸੀਂ ਆਪਣੇ ਨਿਆਣੇ ਨੂੰ ਇਹ ਚੀਜ਼ ਸ਼ੈ ਲੈ ਕੇ ਦੇ ਦੋਗੇ ਨਾ, ਮੈਨੂੰ ਇੰਨਾ ਪਤਾ ਮੋਬਾਇਲ ਦਾ ਖਹਿੜਾ ਛੱਡ ਦੂਗਾ। ਹੁਣ ਮੋਬਾਇਲ ਦਾ ਖਹਿੜਾ ਛੁੱਟ ਗਿਆ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਜਿਹੜਾ ਅੱਖਾਂ ਉੱਖਾਂ ਤੇ ਇਫੈਕਟ ਪੈਂਦਾ, ਨਾਲੇ ਉਹ ਤੋਂ ਰਾਹਤ ਮਿਲ ਗਈ, ਨਾਲੇ ਤੁਹਾਡੇ ਘਰੇ ਇੱਕ ਸੋਹਣਾ ਜਿਹਾ ਪਿਆਰਾ ਜਿਹਾ ਆ ਗਿਆ ਜੀ। ਹੁਣ ਗੱਲ ਕਰੋਗੇ ਵੀ ਇਹਦੇ ਵਿੱਚ ਕਲਰ ਕੁਲਰ ਕਿੰਨੇ ਕੁ ਨੇ, ਤੇ ਆਹ ਹੈਗਾ ਜੀ ਆਪਣਾ ਪਿਓਰ ਵਾਈਟ ਇੱਕ। ਆਹ ਦੇਖੋ, ਇਹ ਮਤਲਬ ਖੇਲਦੇ ਵੀ ਪ੍ਰੋਪਰ ਰਹੇ ਨੇਗੇ ਵੀ ਨਹੀਂ ਖੇਲਣਗੇ। ਇੱਕ ਉਹ ਦਿਖਾ ਦੇ, ਆਪਣੇ ਕੋਲ ਦੋ ਤਿੰਨ ਸ਼ੇਡ ਹੋਰ ਵੀ ਪਏ ਨੇ। ਇਹ ਮੈਂ ਤੁਹਾਨੂੰ ਥੋੜ੍ਹੇ ਬਹੁਤ ਦਿਖਾਉਣ ਲੱਗ ਰਿਹਾ ਗਾ। ਕਲਰ ਸਾਰੇ ਮਿਲ ਜਾਣ, ਕਿਸੇ ਨੇ ਪਿਓਰ ਬਲੈਕ ਲੈਣਾ ਬਲੈਕ ਵੀ ਮਿਲ ਜੂਗਾ, ਕਿਸੇ ਨੇ ਬਰਾਊਨ ਲੈਣਾ ਬਰਾਊਨ ਵੀ ਮਿਲ ਜੂਗਾ। ਬਾਕੀ ਯਾਰ ਸੋਹਣੇ ਬਹੁਤ ਨੇਗੇ, ਅਸੀਂ ਮੰਨ ਕੇ ਚੱਲੋ ਇੱਕ ਛੋਟੇ ਜਿਹੇ ਬੱਚੇ ਦੀ ਤਰ੍ਹਾਂ ਇਹਨਾਂ ਨੂੰ ਟਰੀਟ ਕਰਨਾ ਪੈਂਦਾ, ਸਿੱਧੀ ਗੱਲ ਹੈ। ਖਰਚਾ ਖੁਰਚਾ ਵੀ ਕੋਈ ਨਹੀਂ। ਸਭ ਤੋਂ ਖਾਸ ਗੱਲ ਕੀ ਹੈ ਜੀ, ਕਿਸੇ ਆਪਣੇ ਭਰਾ ਨੇ ਬਿਲਕੁਲ ਹੀ ਜਾਇਜ਼ ਰੇਟ ਦੇ ਵਿੱਚ ਲੈਣੇ ਨੇ। ਓਏ ਥੋੜ੍ਹਾ ਜਿਹਾ ਗੁੱਸਾ ਕਰ ਗਿਆ, ਕੋਈ ਚੱਕਰ ਨਹੀਂ, ਤੈਨੂੰ ਆਪਾਂ ਥੋੜ੍ਹਾ ਜਿਹਾ ਮਹਿੰਗਾ ਕਰ ਦਾਂਗੇ। ਜਾਇਜ਼ ਰੇਟ ਦੇ ਵਿੱਚ ਲੈਣੇ ਨੇ, ਆਪਣੇ ਭਰਾ ਹੋਰਾਂ ਦਾ ਸਕਰੀਨ ਤੇ ਨੰਬਰ ਚੱਲ ਰਿਹਾ ਜੀ। ਇੰਡੀਆ ਦੇ ਵਿੱਚ ਤਾਂ ਆਲਮੋਸਟ ਜੇ ਤੁਸੀਂ ਆ ਨਹੀਂ ਸਕਦੇ, ਤੁਹਾਡੇ ਘਰ ਤੱਕ ਪਹੁੰਚਣ ਦੀ ਫੈਸਿਲਿਟੀ ਹੈਗੀ। ਜਿਹੜੇ ਬਾਹਰ ਬੈਠੇ ਨੇ, ਕਿਤੇ ਨਾ ਕਿਤੇ ਉਹਨਾਂ ਦੀ ਰਹਿੰਦੀ ਹੁੰਦੀ ਸੀਗੀ ਕਿ ਬਈ ਆਹ ਸ਼ੈ ਅਸੀਂ ਨੇ ਬਾਹਰ ਮੰਗਾਉਣੀ ਹੈ, ਉਹਦਾ ਕੀ ਪ੍ਰੋਸੈਸ ਹੈ। ਬਿਲਕੁਲ ਸਿੰਪਲ ਹੈ ਜੀ, ਬੇਪਰਵਾਹ ਰਹੋ। ਇਹਦੇ ਪੇਪਰ ਪੂਪਰ ਡਾਕੂਮੈਂਟ ਬਣਦੇ ਨੇਗੇ, 1.5 ਤੋਂ 2 ਮਹੀਨੇ ਦਾ ਪ੍ਰੋਸੈਸ ਲੱਗ ਜਾਂਦਾ ਜੀ, ਹਨਾ, ਤੇ ਤੁਹਾਡੇ ਤੱਕ ਪਹੁੰਚ ਜੂ, ਜਮੀ ਟੈਨਸ਼ਨ ਨਾ ਲਿਓ, ਜਿਹੜੇ ਖਾਸ ਕਰ ਬਾਹਰ ਬੈਠੇ ਨੇਗੇ। ਤੇ ਜੇ ਗੱਲ ਕਰੋਗੇ ਕੁਆਲਿਟੀ ਦੀ, ਦੇਖੋ ਉਹ ਹੁੰਦਾ ਹੈਗਾ ਰੇਟ ਪ੍ਰਾਈਸ ਦੇ ਹਿਸਾਬ ਦੇ ਨਾਲ, ਜਿਵੇਂ ਤੁਹਾਡਾ ਪ੍ਰਾਈਸ ਹੋਊਗਾ ਉਸ ਹਿਸਾਬ ਨਾਲ ਕੁਆਲਿਟੀ ਮਿਲ ਜੂਗੀ। ਜੇ ਸਟਾਰਟਿੰਗ ਪ੍ਰਾਈਸ ਦੀ ਗੱਲ ਕਰੋਗੇ ਤਾਂ ਟੋਏ ਪੋਮ ਪਪੀਜ਼ ਸਟਾਰਟਿੰਗ ਹੋ ਜਾਂਦਾ ਜੀ 10,000 ਰੁਪਏ ਤੋਂ ਸਟਾਰਟਿੰਗ ਹੈ। ਜਿਵੇਂ ਜਿਵੇਂ ਕੁਆਲਿਟੀ ਵਧੀ ਜਾਊਗੀ ਉਵੇਂ ਉਵੇਂ ਉਹਦੇ ਰੇਟ ਵਧੀ ਜਾਂਦੇ ਨੇ। ਜੇ ਤਾਂ ਕਿਸੇ ਨੇ ਉਰੇ ਆਉਣਾ, ਹੀਰੋ ਕਲਾਂ ਦੇ ਵਿੱਚ ਭਰਾ ਹੋਰਾਂ ਦਾ ਆਪਣੇ ਦਾ ਫਾਰਮ ਹੈ, ਤੁਸੀਂ ਉਰੇ ਵਿਜ਼ਿਟ ਕਰਕੇ ਵੀ ਆਪਣਾ ਚੈੱਕ ਵਗੈਰਾ ਕਰ ਸਕਦੇ ਹੋ, ਲੈ ਜਾ ਸਕਦੇ ਹੋ। ਜਿਹੜੇ ਦੂਰ ਬੈਠੇ ਨੇ, ਇੰਡੀਆ ਦੇ ਨਾਲ ਨਾਲ ਵਰਲਡ ਵਾਈਡ ਤੱਕ ਸਹੂਲਤ ਮਿਲ ਜੂ ਜੀ, ਕੋਈ ਚੱਕਰ ਨਹੀਂ। ਤੇ ਆਹ ਤੁਹਾਡੇ ਸਾਹਮਣੇ ਨੇ, ਇਹ ਆਪਣੇ ਕੋਲ 1.5, 2 ਮਹੀਨੇ, ਕੁਛ ਕੁ 3 ਮਹੀਨਿਆਂ ਦੇ ਪੱਪੀਜ਼ ਹੈਗੇ ਨੇਗੇ। ਕਈਆਂ ਦੇ ਨਾ ਮਨ ਦੇ ਵਿੱਚ ਸਭ ਤੋਂ ਵੱਡਾ ਸਵਾਲ ਸੀਗਾ ਕਿ ਇਹਨਾਂ ਦਾ ਮੈਕਸੀਮਮ ਸਾਈਜ਼ ਕਿੱਡਾ ਕੁ ਹੁੰਦਾ ਹੈ। ਇੱਕ ਵਾਰੀ ਇਹ ਮਾੜਾ ਜਿਹਾ ਕੋਈ ਪੇਰੈਂਟਸ ਬੁਲਾ ਦੋਗੇ ਜੀ? ਇੱਕ ਨੂੰ ਬੁਲਾ ਦਿਓ, ਆਪਾਂ ਮੈਕਸੀਮਮ ਸਾਈਜ਼ ਤੁਹਾਨੂੰ ਦਿਖਾ ਦਿੰਦੇ ਹਾਂ, ਕਿਉਂਕਿ ਨਹੀਂ ਉਹ ਕਈ ਕਹਿੰਦੇ ਨੇ ਜੀ ਹਨਾ ਕੱਪ ਸਾਈਜ਼ ਆ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਤੁਹਾਨੂੰ ਇਹਦੇ ਮਾਂ-ਬਾਪ ਵੀ ਮਿਲਾ ਦਿੰਦੇ ਹਾਂ ਇੱਕ ਵਾਰੀ ਆਪਾਂ। ਲਓ ਬਈ, ਇਹ ਹੋਊਗਾ ਜੀ 1.5 ਕੁ ਮਹੀਨੇ ਦਾ ਨਾ?
ਹਾਂਜੀ, 1.5 ਤੋਂ 2 ਮਹੀਨਿਆਂ ਦਾ।
1.5 ਤੋਂ 2 ਮਹੀਨੇ ਦਾ ਐਡਾ ਕੁ ਸਾਈਜ਼ ਹੈ ਦੇਖੋ। ਤੇ ਜਿਹੜੇ ਉਹ ਭੱਜਦੇ ਫਿਰਦੇ ਨੇ, ਇਹ ਆਪਣੇ ਹੋਣਗੇ ਜੀ 3, 3.5 ਮਹੀਨੇ ਦਾ।
ਹਾਂਜੀ, ਹਾਂ, 3.5।
ਉਹ ਕਰੋ ਚੈੱਕ, ਜਿਹੜਾ ਬਰਾਊਨ ਸ਼ੇਡ ਜਿਹਾ ਪਿਆ ਹੈਗਾ। ਹੁਣ ਤੁਹਾਨੂੰ ਇਹਨਾਂ ਦਾ ਆਪਾਂ ਮਾਂ-ਬਾਪ ਇੱਕ ਵਾਰੀ ਬੁਲਾ ਦਿੰਦੇ ਆ। ਇਹ ਥੋੜਾ ਜਿਹਾ ਜ਼ਿਆਦਾ ਤੇਜ਼ ਹੈ, ਇਹਨੂੰ ਕਾਹਲੀ ਹੋ ਰਹੀ ਹੈ ਪਤਾ ਨਹੀਂ ਕਿਸ ਚੀਜ਼ ਦੀ। ਲਓ ਬਈ, ਕਰੋ ਚੈੱਕ ਬਈ ਯਾਰ, ਸੋਹਣੇ ਬਹੁਤ ਨੇ। ਤੇ ਜੇ ਗੱਲ ਕਰੋਗੇ ਮੈਕਸਿਮਮ, ਹੁਣ ਆਹਾ ਜੋ ਵਾਈਟ ਦੇ ਨੇ, ਇਹ ਇਹਨਾਂ ਦਾ ਪਾਪਾ, ਡੈਡੀ, ਬਾਪੂ, ਤੁਸੀਂ ਕੁਝ ਵੀ ਕਹਿ ਸਕਦੇ ਹੋ। ਇਹ ਮੈਕਸਿਮਮ ਸਾਈਜ਼ ਇੰਨਾ ਹੁੰਦਾ ਜੀ, ਹਨਾ?
ਹਾਂਜੀ।
ਆਹ ਦੇਖ ਲਓ, ਐਡਾ ਕੁ ਸਾਈਜ਼ ਰਹਿੰਦਾ। ਸਾਈਜ਼ ਤਾਂ ਦਿਖਾਇਆ ਕਿਉਂਕਿ ਬਹੁਤ ਸਾਰਿਆਂ ਦੇ ਮਨ ਦੇ ਵਿੱਚ ਸਵਾਲ ਸੀਗੇ ਵੀ ਯਾਰ ਮੈਕਸਿਮਮ ਸਾਈਜ਼ ਕਿੰਨਾ ਕੁ ਹੁੰਦਾ, ਹਨਾ ਬਾਈ? ਲਓ ਬਾਈ, ਕਰੋ ਚੈੱਕ। ਜੇ ਗੱਲ ਕਰੋ ਕੁਆਲਿਟੀ ਦੀ ਮਿੱਤਰੋ, ਇਹਨਾਂ ਦੇ ਜਿਹੜੇ ਡੌਗ ਨੇ ਉਹ ਚੈਂਪੀਅਨ ਵੀ ਰਹੇ ਹੋਏ ਨੇ ਕਈ ਥਾਵਾਂ ਤੇ ਤਾਂ। ਬਾਕੀ ਚਾਰੇ ਸਕਰੀਨ ਤੇ ਨੰਬਰ ਵਿਦ ਐਡਰੈਸ, ਕਰ ਲਿਓ ਜੀ ਕੰਟੈਕਟ। ਬਾਕੀ ਹੋ ਸਕੇ ਤਾਂ ਕਰ ਦਿਓ ਸ਼ੇਅਰ, ਕਿਉਂਕਿ ਜਿਨ੍ਹਾਂ ਦੇ ਘਰੇ ਬੱਚੇ ਨੇ ਉਹਨਾਂ ਨੂੰ ਇਹ ਸ਼ੈ ਲੈ ਕੇ ਦੇ ਦਿਓ, ਮੋਬਾਈਲ ਫੋਨ ਦਾ ਖਹਿੜਾ ਛੱਡ ਹੀ ਦੇਣਾ, ਕੋਈ ਚੱਕਰ ਨਹੀਂ। ਬਾਕੀ ਸਾਰੇ ਭਰਾਵਾਂ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ। ਬਾਕੀ ਦਿੱਤੇ ਨੰਬਰ ਤੇ ਕਰ ਲਓ ਜੀ ਕੰਟੈਕਟ।